ਜਿਨ੍ਹਾਂ ਮਹਾਂਪੁਰਸ਼ਾਂ ਨੇ ਸਾਡੇ ਸਿਰ ਤੇ ਹੱਥ ਰੱਖਿਆ ਨਾ, ਜਦੋਂ ਆ ਕੀਰਤਨ ਦੀ ਦਾਤ ਬਖਸ਼ੀ, ਤੇ ਉਹ ਐਡੇ ਮਸਤਾਨੇ ਦੀਵਾਨੇ, ਉਹਦਾ ਸਰੀਰ ਮਸਤਾਨਾ ਹੋ ਜਾਂਦਾ ਸੀ ਮਹਾਰਾਜ ਜੀ ਦਾ। ਤੇ ਜਦੋਂ ਉਹਨਾਂ ਵਾਜਾ ਫੜਨਾ, ਅੱਠ ਅੱਠ ਘੰਟੇ ਸੰਗਤ ਜੀ ਦੀਵਾਨ ਹੀ ਲਾਈ ਰੱਖਣਾ। ਤੇ ਐਸੀਆਂ ਸੰਗਤਾਂ ਸੀ, ਅੱਠ ਅੱਠ ਘੰਟੇ ਤੇ ਅਸੀਂ ਵੀ ਵੇਖਿਆ, ਐਸੀਆਂ ਸੰਗਤਾਂ ਸੀ ਅੱਠ ਅੱਠ ਘੰਟੇ ਹਿੱਲਦੀਆਂ ਨਹੀਂ ਸੀ। ਇੱਕ ਤੇ ਫੇਰ ਹੋਲੇ ਮਹੱਲੇ 'ਚ ਤਿੰਨ ਦਿਨ ਤਿੰਨ ਦਿਨ ਸਿਰਫ ਇਸ਼ਨਾਨ ਕਰਨ ਹੀ ਜਾਣਾ, ਫਿਰ ਕੀਰਤਨ ਹੀ ਕਰੀ ਜਾਣਾ। ਖੁਸ਼
ਸਤਿ ਸ੍ਰੀ ਅਕਾਲ।
ਤੇ ਉੱਥੇ ਨਾ ਮੈਡਮਾਂ ਆ ਗਈਆਂ ਪੜ੍ਹਾਉਣ ਵਾਲੀਆਂ, ਜਿਹੜੀਆਂ ਟੀਚਰਾਂ, ਉਹ ਬਹਿ ਕੇ ਸੁਣਨ ਲੱਗ ਪਈਆਂ, ਉਹਨਾਂ ਨੂੰ ਆਨੰਦ ਆਇਆ ਤੇ ਉਹ ਕਹਿਣ ਵੀ ਹੁਣ ਬਾਬਾ ਜੀ ਹਟ ਜਾਣਗੇ। ਤੇ ਉਹ ਮਹਾਂਪੁਰਸ਼ ਪਤਾ ਕਿਆ ਕਰਦੇ, ਕਿਆ ਕਹਿੰਦੇ ਹੁੰਦੇ ਸੀ? ਕਹਿੰਦੇ ਬਸ ਆਹ ਇੱਕ ਗੱਲ ਕਰਕੇ ਸਮਾਪਤੀ ਕਰ ਦਿਆਂਗੇ। ਤੇ ਜਦੋਂ ਇੱਕ ਗੱਲ ਕਰਨ ਤੇ ਉਹ ਰਹਿਲ ਮਾਰ ਲੈਣ ਲੰਮੀ, ਉਹ ਦੋ ਢਾਈ ਘੰਟੇ ਲੰਘ ਜਾਣ। ਤੇ ਫੇਰ ਉਹ ਜਦੋਂ ਉੱਠਣ ਲੱਗਣ, ਕਹਿਣ ਆਹ ਇੱਕੋ ਗੱਲ ਕਰਕੇ ਸਮਾਪਤੀ ਕਰ ਦਿਆਂਗੇ। ਜਦੋਂ ਤਿੰਨ ਕੁ ਰਹਿਲਾਂ ਮਾਰੀਆਂ ਨਾ, ਛੇ ਘੰਟੇ ਲੰਘ ਗਏ, ਤੇ ਉਹ ਹੱਥ ਜੋੜ ਕੇ ਖਲੋ ਗਏ, ਕਹਿੰਦੇ ਬਾਬਾ ਤੇਰੀ ਇੱਕ ਹੀ ਨਹੀਂ ਮੁੱਕਦੀ।
ਵਾਹ ਵਾਹ।
ਤੇ ਇਸ ਕਰਕੇ ਉਹ ਮਹਾਂਪੁਰਸ਼ ਕਹਿੰਦੇ ਸੀ, ਹਾਂ ਜੇ ਇੱਕ ਹੋਏਗੀ ਕਦੇ ਮੁੱਕੇਗੀ ਨਹੀਂ। ਤੇ ਜਦੋਂ ਹੋਈ ਦੋਵੇਂ ਪਾਸੇ ਤੇਰੀ ਲੱਗੀ ਨਾ ਉਹਦੇ ਨਾਲ, ਫਿਰ ਤੇ ਮੁੱਕੀ ਹੋਈ ਏ। ਮੁੱਕਣੀ ਨਹੀਂ ਗੱਲ, ਗੱਲ ਮੁੱਕੀ ਨਾ, ਉਹ ਗੱਲ ਮੁੱਕੀ ਨਾ ਗੁਰੂ ਦੇ ਨਾਲੋਂ ਮੇਰੀ, ਤੇ ਰੱਬਾ ਤੇਰੀ ਰਾਤ ਮੁੱਕ ਗਈ। ਗੱਲ ਮੁੱਕੀ ਨਾ ਗੁਰੂ ਦੇ ਨਾਲੋਂ ਮੇਰੀ, ਰੱਬਾ ਤੇਰੀ ਰਾਤ ਮੁੱਕ ਗਈ।
ਗੱਲ ਮੁੱਕੀ ਨਾ ਗੁਰੂ ਦੇ ਨਾਲੋਂ ਮੇਰੀ, ਰੱਬਾ ਤੇਰੀ ਰਾਤ ਮੁੱਕ ਗਈ। ਗੱਲ ਮੁੱਕੀ ਨਾ ਗੁਰੂ ਦੇ ਨਾਲੋਂ ਮੇਰੀ, ਰੱਬਾ ਤੇਰੀ ਰਾਤ ਮੁੱਕ ਗਈ।
ਰੱਬਾ ਤੇਰੀ ਰਾਤ ਮੁੱਕ ਗਈ, ਰੱਬਾ ਤੇਰੀ ਰਾਤ ਮੁੱਕ ਗਈ।
ਓ ਰੱਬਾ ਤੇਰੀ ਰਾਤ ਮੁੱਕ ਗਈ, ਰੱਬਾ ਤੇਰੀ ਰਾਤ ਮੁੱਕ ਗਈ।
ਗੱਲ ਮੁੱਕੀ ਨਾ, ਉਹ ਗੱਲ ਮੁੱਕੀ ਨਾ, ਗੱਲ ਮੁੱਕੀ ਨਾ ਗੁਰੂ ਦੇ ਨਾਲੋਂ ਮੇਰੀ, ਰੱਬਾ ਤੇਰੀ ਰਾਤ ਮੁੱਕ ਗਈ। ਗੱਲ ਮੁੱਕੀ ਨਾ ਗੁਰੂ ਦੇ ਨਾਲੋਂ ਮੇਰੀ, ਰੱਬਾ ਤੇਰੀ ਰਾਤ ਮੁੱਕ ਗਈ।
ਮੁੱਕੀ ਨਾ ਗੁਰੂ ਦੇ ਨਾਲੋਂ ਮੇਰੀ, ਰੱਬਾ ਤੇਰੀ ਰਾਤ ਮੁੱਕ ਗਈ।
ਵਾਹ ਵਾਹ।
ਗੱਲ ਮੁੱਕੀ ਨਾ ਗੁਰੂ ਦੇ ਨਾਲੋਂ ਮੇਰੀ, ਰੱਬਾ ਤੇਰੀ ਰਾਤ ਮੁੱਕ ਗਈ।
ਇਹ ਗੱਲਾਂ ਮੁੱਕ
ਸਤਿ ਸ੍ਰੀ ਅਕਾਲ।
ਇਹ ਮਹਾਂਪੁਰਸ਼ਾਂ ਨੇ ਆਨੰਦ ਹੀ ਇੱਥੇ ਇੰਨਾ ਵਰਤਾਇਆ, ਗੱਲਾਂ ਮੁੱਕਣ ਵਾਲੀਆਂ ਨਹੀਂ ਨਾ। ਲੱਗ ਤੇ ਕਹਿੰਦੇ ਨੇ ਸੱਜ ਤੇ ਦੀਵਾਨ ਰਹੇ, ਲੱਗ ਤੇ ਦੀਵਾਨ ਰਹੇ ਪੰਥ ਮਹਾਰਾਜ ਕੇ। ਕਹਿੰਦੇ ਨੇ ਇਹ ਲੱਗਦੇ ਹੀ ਰਹਿਣਗੇ, ਕਦੇ ਮੁੱਕਣ ਵਾਲੇ ਨਹੀਂ। ਸਤਿਗੁਰ ਦੀ ਕਿਰਪਾ।